ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਮਾਤਮਾ ਕੀ ਅਰਦਾਸ ਹੈ ਅਕਾਲ ਪੁਰਖ ਵਾਹਿਗੁਰੂ ਸੱਚਾ ਪਾਤਸ਼ਾਹ ਜੀਓ, ਜਿੰਨੇ ਵੀ ਵਿਊਅਰ ਇਸ ਸਮੇਂ ਸਾਨੂੰ ਦੇਖ ਰਹੇ ਆ, ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ੀ, ਚੜ੍ਹਦੀਆਂ ਕਲਾ 'ਚ ਰੱਖੀ, ਸਾਰੇ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਰਹਿਣ, ਸਭ ਦੀਆਂ ਮਨੋਕਾਮਨਾਵਾਂ ਮੇਰੇ ਮਾਲਕ ਜ਼ਰੂਰ ਪੂਰੀਆਂ ਕਰਨ। ਲਓ ਜੀ, ਸਵੇਰ ਦਾ ਟਾਈਮ, ਅੱਜ ਧੁੱਪ ਬੜੀ ਖਤਰਨਾਕ ਨਿਕਲ ਆਈ, ਜ਼ਰੂਰੀ ਵੀ ਆ, ਕਿਉਂਕਿ ਜਿਹੜੀਆਂ ਧਾਨਾਂ ਦੇ ਉੱਪਰ ਬੂਰ ਕੂਰ ਜਾਏ, ਉਹ ਧਾਨਾਂ ਨੂੰ ਥੋੜ੍ਹਾ ਜਿਹਾ ਸੈੱਟ ਕਰਨ ਦੇ ਵਾਸਤੇ ਹੁਣ ਇਹ ਧੁੱਪ ਦਾ ਬਹੁਤ ਜ਼ਿਆਦਾ ਨਿਕਲਣਾ ਜ਼ਰੂਰੀ ਸੀਗਾ। ਅਤੇ ਇਹੀ ਧੁੱਪ ਨੇ ਪਾਣੀ ਪੂਣੀ ਵੀ ਉਡਾਉਣਾ, ਜਿਹੜਾ ਕਈ ਜਗ੍ਹਾ ਸਟੋਰ ਹੋਇਆ ਵਾ ਪਾਣੀ, ਧਰਤੀ ਪੀਣਾ ਛੱਡ ਗਈ ਅਤੇ ਸਟੋਰ ਹੋ ਗਿਆ ਪਾਣੀ। ਅਤੇ ਮੇਰੇ ਵਾਲੀ ਜਿਹੜੀ ਬੇਸਮੈਂਟ ਹੈਗੀ, ਮੇਰੀ ਬੇਸਮੈਂਟ ਦੇ ਵਿੱਚ ਇਸ ਵਾਰ ਪਿਛਲੇ ਚਾਰ ਸਾਲਾਂ ਦੇ ਵਿੱਚ ਤੇ ਪਾਣੀ ਆ ਗਿਆ। ਕਦੇ ਪਾਣੀ ਦਾ ਤੁਪਕਾ ਨਹੀਂ ਤਾਂ ਆਇਆ, ਇਸ ਵਾਰ ਸਾਡੀ ਮੇਰੀ ਬੇਸਮੈਂਟ ਦੇ ਵਿੱਚ ਪਾਣੀ ਹੈ ਅਤੇ ਇਹਨੂੰ ਅਸੀਂ ਟੁੱਲੂ ਪੰਪ ਲਾ ਕੇ ਵੀ ਕੱਢਦੇ ਹਾਂ, ਉਹ ਵੀ ਤੁਹਾਨੂੰ ਦਿਖਾਉਂਦਾ ਮੈਂ। ਅਤੇ ਆਹ ਲੁੱਕ ਹੈਗੀ ਜੀ ਬਾਹਰ ਦੀ ਮਕਾਨ ਦੀ, ਆਹ ਲਓ ਜੀ ਤੁਹਾਨੂੰ ਦਿਖਾ ਦਿੰਦੇ ਹਾਂ। ਅਤੇ ਬਾਹਰਲੇ ਪਾਸੇ ਜਿਹੜੇ ਰੰਗ ਰੋਗਨ ਜਿਹਾ ਕਰ ਰਿਹਾ ਇਹ, ਇਹ ਕੋਈ ਜਮਾਂ ਹੀ ਫਿੱਕਾ ਜਿਹਾ ਲੁੱਕ ਦੇ ਦਿੱਤਾ ਇਹਨੇ। ਅਤੇ ਹੁਣ ਇੱਥੇ ਬਿੰਦੂ ਲੱਗਿਆ ਕਰਨ ਜੀ, ਹੁਣ ਹਾਂ ਜਿਹੜੀਆਂ ਦੁਕਾਨਾਂ ਜੀਆਂ ਇਹਦੇ ਵਿੱਚ ਤੇ ਹੁਣ ਸਮਾਨ ਜਿਹਾ ਕੱਢਣਾ। ਅਤੇ ਉੱਪਰ ਤੇ ਆਹ ਜਿਹੜਾ ਹੁਣ ਬਾਹਰਲਾ ਲੁੱਕ ਹੈਗਾ ਜਿਹੜਾ, ਉਹਦੀ ਗੱਲ ਵੱਖਰੀ ਓ ਹੈ। ਅਤੇ ਵਿੱਕੀ ਨੇ ਹੀ ਸਮਾਨ ਬਾਹਰ ਲੱਗਿਆ ਵੀ ਕੱਢਣ। ਮੈਂ ਕਿਹਾ ਵਿੱਕੀ ਨੂੰ ਕਹਿੰਦਾ ਵੀ ਗੱਡੀ ਦੇ ਵਿੱਚ ਲੱਦ ਕੇ, ਉਹ ਵਿੱਕੀ ਗੱਲ ਤਾਂ ਸੁਣ, ਮੈਂ ਕਹਿੰਦਾ ਇਹਨੂੰ ਗੱਡੀ ਦੇ ਵਿੱਚ ਲੱਦ, ਇਹਨੂੰ ਉੱਥੇ ਹੀ ਤਾਰੇ ਆਉਂਦੇ ਆ ਉਹਦੇ ਪਰ ਪੋਲਟਰੀ ਫਾਰਮ ਪਰ, ਜਿੱਦਣ ਠੀਕ ਕਰਨਾ ਆਊਗਾ ਆਊਗਾ ਉਹ।
ਬਿੰਦੂ ਕਹਿੰਦਾ, ਬਿੰਦੂ ਖੁਸ਼ ਹੋ ਗਿਆ।
ਕਿਹੜੀ ਗੱਲ ਤੇ?
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ
ਇਹ ਮੈਨੂੰ ਸਵੇਰੇ ਆਉਂਦੇ ਹੀ ਕਹਿੰਦਾ ਕਹਿੰਦਾ ਬਾਈ ਅੱਜ ਕਹਿੰਦਾ ਮਕਾਨ ਦੀ ਟੌਰ ਦਿਖਾਈ, ਉੱਧਰ ਤੇ ਵੀਡੀਓ ਬਣਾਈ।
ਅੱਛਾ,
ਉਹ ਤਾਂ ਕੁਦਰਤੀ ਤੂੰ ਉੱਧਰ ਨੂੰ ਚਲ ਗਿਆ। ਕਹਿੰਦਾ ਬਾਈ, ਕਹਿੰਦਾ ਬਾਈ ਬਾਈ ਨੂੰ ਤਾਂ ਕਿਹਾ ਤਾਂ ਮੈਂ ਮੈਂ ਤਾਂ ਕਹਿਣੀ ਮੈਂ ਬਾਈ ਤੇਰੇ ਦਿਲਾਂ ਦੀਆਂ ਜਾਣਦਾ ਤਾਂ ਜਿਹੜੀ ਤੇਰੇ ਤੂੰ ਸੋਚਦਾ ਉਹ ਪਹਿਲਾਂ ਤੇਰੇ ਤੇ ਦਸ ਕਦਮ ਗਾਹਾਂ ਸੋਚ ਰੱਖਦਾ ਉਹ, ਮੈਂ ਤਾਂ ਹੀ ਉੱਧਰ ਨੂੰ ਗਿਆ ਲੰਬਾ ਜਿਹਾ।
ਹਾਂ ਹਾਂ, ਇਹਦੇ ਇਹਦੇ ਚੱਕਰ ਪਤਾ ਕਿਆ, ਥੋੜ੍ਹਾ ਜਿਹਾ ਦੂਰ ਤੇ ਉਹਦੇ ਨਾਲ ਮੈਂ ਉਹ ਚੀਜ਼ ਮੈਚ ਨਹੀਂ ਹੋ ਰਹੀ ਤੇਰੇ ਨਾਲ ਬਿੰਦੂ।
ਅੱਛਾ ਜੀ।
ਉਰੇ ਆ ਕੇ ਦੇਖ, ਤੁਹਾਨੂੰ ਦੱਸਾਂ ਨਾ ਗੱਲ ਇੱਕ, ਜਿਹੜੀ ਇਹ ਚੀਜ਼ ਹੈ ਦੇਖ, ਉਹ ਜਿਹੜੀ ਵਿਚਾਲੇ ਆਪਾਂ ਟਾਇਲ ਲਾਈ ਵੀ ਹੈ, ਉਹ ਦੂਈ ਟਾਇਲ ਦੀ ਇਹਦੇ ਨਾਲ ਮੈਚਿੰਗ ਨਹੀਂ ਆ ਰਹੀ ਹੈਗੀ ਕਲਰ 'ਚ, ਤਾਂ ਕਰਕੇ ਥੋੜ੍ਹਾ ਹੋਰ ਤਰ੍ਹਾਂ ਦਾ ਲੱਗਦਾ, ਪਰ ਉਹ ਸਾਫ਼ ਸੁਥਰਾ ਇੰਨਾ ਕੁ ਸੋਹਣਾ ਲੱਗਦਾ ਉੱਥੇ।
ਹਾਂਜੀ। ਕਲਰ ਜੀ।
ਤੇ ਇੱਕ ਆਪਣਾ ਫਿੱਕਾ ਰੰਗ ਕਰਤਾ ਇਹ, ਮਤਲਬ ਜੇ ਗੂੜਾ ਹੁੰਦਾ ਸਾਲ ਕੁ ਤੱਕ ਥੋੜ੍ਹਾ ਜਿਹਾ ਫਿੱਕਾ ਹੋਣਾ ਤਾਂ ਇਹਨੇ ਹੁਣ ਫਿੱਕੇ ਨੇ ਫਿੱਕੇ ਨੇ ਉਹ ਕਿੱਧਰ ਨੂੰ ਫਿੱਕਾ ਹੋਊਗਾ।
ਘਟਦੇ ਘਟਦੇ ਨਹੀਂ ਜਾਈ ਜਾਣਾ ਨੇ।
ਨਹੀਂ ਬਾਈ, ਜਿਹੜੀ ਆ ਰੰਗ ਆ ਨਾ ਬਾਲਟੀ ਵਾਲੇ।
ਹਾਂ, ਇਹ ਜਿੱਥੇ ਖੜ ਕੇ ਖੜ ਗਏ ਹੈਂ, ਜਿੰਨੀ ਮਰਜ਼ੀ ਧੁੱਪ ਪਈ ਜਾਵੇ।
ਹਾਂਜੀ, ਤੇ ਖੜ ਕੇ ਖੜ ਗਏ। ਮੇਰੇ ਖਿਆਲ ਜੀ ਨੂੰ ਮੈਂ ਤਿੰਨ ਚਾਰ ਚਾਰ ਸਾਲ ਹੋ ਗਏ ਰੰਗ ਕਰੇ ਨੂੰ ਜੀ।
ਕਿਹੜੇ ਉਹ ਬਾਈ ਦਾ ਹੈ ਨਾ? ਹਾਂ ਅੱਛਾ, ਬਾਲਟੀ ਵਾਲਾ ਹੀ ਹੈ ਸਾਰਾ ਹੀ ਇਹ, ਠੀਕ ਹੈ।
ਹਾਂ ਜੀ। ਹਾਂਜੀ, ਬਾਲਟੀ ਵਾਲੇ ਸਾਰੀ ਜੀ। ਤਿੰਨ ਚਾਰ ਸਾਲ ਹੋ ਗਏ ਵੀ ਉਹ ਜਿੱਥੇ ਉਤਰਨਾ ਉੱਥੋਂ ਉਤਰ ਗਿਆ, ਉੱਕਣੀ ਮੈਟ ਖੜਾ, ਉੱਕਣੀ ਕਲਰ।
ਹਾਂ ਹਾਂ, ਕਲਰ ਰੁਕਣੀ ਖੜਾ, ਕਲਰ ਨਹੀਂ ਫਿੱਕਾ ਪਿਆ, ਜਿਹੜਾ ਉਤਰਨੇ ਵਾਲੀ ਗੱਲ ਉਹ ਗੱਲ ਵੱਖ ਹੈ।
ਹਾਂ ਜੀ।
ਮੈਂ ਤਾਂ ਗੱਡੀ ਲਾਵਾਂ ਇੱਥੇ ਨੂੰ।
ਇੱਥੇ ਸੋਚਦੇ ਵੀ ਹੈਂ ਬਾਈ, ਮੈਂ ਮੈਂ ਸੋਚਦਾ ਮੂਹਰੇ ਮੂਹਰੇ ਵੀ ਸਮ- ਵੀ ਸਮੋਸਾ ਮਾਰਦੇ ਜਿਹੜਾ ਆਪਣਾ ਥੱਲੇ ਮੈਂ।
ਹੋਰ ਚੁੱਪ ਕਰ, ਗੱਡੀ 'ਚ ਲੱਦ ਯਾਰ। ਹਾਂ ਲਿਆ। ਹਾਂ ਹਾਂ, ਨਹੀਂ ਨਹੀਂ, ਤੂੰ ਹੁਣ ਬਾਲਟੀ ਚੱਕ ਦੇ ਫੱਟੇ, ਹਟ ਜਾ ਤੂੰ, ਇਹ ਨਾ ਕਰ ਗੱਲ ਹੁਣ।
ਫਿਰ ਮੈਂ ਉਹ ਫਿਰ ਰਾਤ ਹੀ ਫਿਰ ਪੰਜ ਚਾਰ ਲੀਟਰ ਹੋਰ ਰੰਗ ਬਣਾ ਲਿਆ।
ਮੈਂ ਤਾਂ ਫਿਰ ਤਾਂ ਹੀ ਕਿ ਫਿਰ ਆਇਆ ਹਾਂ, ਫਿਰ ਕੱਚ ਕਾਹਨੂੰ ਰੱਖਣੇ ਹੋ ਕਿਸੇ ਗੱਲ ਦੀ।
ਹਾਂ।
ਲਓ ਜੀ, ਰਾਤ ਜਿਹੜਾ ਸਮਾਨ ਲੈ ਕੇ ਆਏ ਅਸੀਂ, ਮੈਂ ਬਿੰਦੂ ਨੇ ਮੈਨੂੰ ਹੋਰ ਬਣਾ ਦਿੱਤਾ ਤੇ ਇੱਕ ਲਿਸਟ ਹੋਰ ਬਣਾ ਕੇ ਦਿੱਤੀ, ਦਿਖਾ ਵੀ ਚੱਕ ਕੇ ਲੈ। ਇਹ ਵੀ ਬੰਦਾ ਮੈਨੂੰ ਨਾ ਥੋੜ੍ਹੇ ਕੁ ਟਾਈਮ ਬਾਅਦ ਮੈਨੂੰ ਗੁੱਸਾ ਜਿਹਾ ਦਵਾ ਦਿੰਦਾ, ਪਰ ਮੈਂ ਕਿਆ ਕਰਾਂ ਹੁਣ, ਮੇਰੇ ਵੀ ਫਿਰ ਉਹੀ ਗੱਲ ਹੋ ਜਾਂਦੀ ਹੈ ਬਈ ਚਲੋ ਭਾਈ ਕੋਈ ਗੱਲ ਨਹੀਂ, ਹੁਣ ਉਖਲੀ ਜਿ ਸਿਰ ਆਇਆ ਹੋਇਆ ਵੀ ਹੁਣ ਦੇਖੀ ਜਾਊਗੀ ਸੱਟਾਂ ਹੋਰ ਸਹੀ। ਕਿੱਧਰ ਲੈ ਗਿਆ? ਉੱਪਰ ਲੈ ਗਿਆ ਤਾਂ ਚਲ ਇਹ ਤਾਂ ਉੱਪਰ ਲੈ ਗਿਆ ਤਾਂ ਹਾਂ ਸਮਾਨ ਕੱਢਤਾ ਬਾਹਰ। ਤੇ ਇਹਨੂੰ ਥੋੜ੍ਹਾ ਜਿਹਾ ਕਿਹਦਾ ਰਿਪੇਅਰ ਹੋਣੇ ਵਾਲਾ ਦਾ। ਆਹ ਦੇਖੋ ਇੰਨਾ ਸਮਾਨ ਹੋਰ ਲਿਆਉਂਦਾ ਇਹਨੇ।
ਚਿੱਟਾ ਰੰਗ ਚੱਕ ਲਈ ਹੈ ਤੇ ਸੱਤ ਵਾਲਾ
ਇਹਦੇ ਵਿੱਚ ਪਰਚੀ ਦੱਸੀ ਕੱਢੀ, ਕੱਢੀ ਪਰਚੀ ਵਿੱਚੇ ਪਈ ਆ ਲੈ, ਉਰਲੇ ਪਾਸੇ ਨੂੰ ਪਈ ਦਿਖਦੀ ਆ, ਦੇਖ ਬੁਰਸ਼ ਦੇ ਕੋਲ, ਬੁਰਸ਼ ਦੇ ਕੋਲੇ ਪਈ। ਹਾਂ ਆਹ ਉਹਦੇ ਪਈ। ਹਾਂ ਦੇਖੀ ਕਿੰਨੇ ਕਿੰਨੇ ਦਾ ਬਣਿਆ ਸਮਾਨ, ਮੈਂ ਤਾਂ ਇਹ ਵੀ ਨਹੀਂ ਦੇਖਿਆ ਮੈਂ।
ਸਤਾਈ ਸੌ ਦਸ।
ਬੱਲ ਤਿੰਨ ਹਜ਼ਾਰ ਦਾ ਹੋਰ ਆ ਗਿਆ। ਇਹ ਗਈ ਜੀ ਸੱਤਰ ਨੂੰ ਟੱਪਣੇ ਵਾਲਾ ਕੰਮ ਹੋ ਗਿਆ ਹੁਣ ਇਹ। ਮੈਂ ਬਿੰਦੂ ਨੂੰ, ਬਿੰਦੂ ਤੇ ਕੋਈ ਐਸਟੀਮੇਟ ਨਾ ਜੀ ਲਵਾਇਓ, ਐਸਟੀਮੇਟ ਵਿੱਚ ਬਹੁਤ ਗਲਤ ਹੈ। ਹਾਂਜੀ
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਚਲ ਆਇਆ ਮੁੰਡੇ ਯਾਰ, ਲੱਦੇ ਦੋ ਇਹਦੇ ਵਿੱਚ, ਮੈਂ ਤਾਂ ਕਹਿੰਦਾ ਗੱਡੀ ਦੇ ਵਿੱਚ ਇਹ ਟਰਾਲੀ 'ਚ ਨਹੀਂ ਲੈ ਫਿਰ ਫਿਰ ਹੋ ਹੱਦ ਹੋ ਗਈ ਆਹ ਟਰਾਲੇ ਨਾਲ ਤੇ ਘੱਟ ਆਹ।
ਇਹ ਟਰਾਲੀ ਜਾਣਾ ਤੇ
ਹਾਂ ਬੋਲ ਵਾਹਿਗੁਰੂ। ਆ ਜਾਣਾ ਉੱਪਰ ਡਿੱਗੀ ਉੱਪਰ ਨੂੰ ਖੁੱਲੀ ਰੱਖ ਲਾਂਗੇ। ਉਹ ਬੇਸ ਵੀ ਪਈ, ਮੈਂ ਕਹਿੰਦਾ ਬੇਸ ਕੱਢ ਦੇ ਬਾਹਰ ਫਿਰ। ਹੈਂ ਖੁੱਲ ਜਾਣੀ ਤਾਰਾਂ ਸਿੱਧੀਆਂ ਖੁੱਲ ਜਾਂਦੀਆਂ ਤੇ ਗ੍ਰਿਪੇ ਆ ਦੂਏ ਵੀ ਚੱਕ ਦੇਣੀ ਇਹਦੀ।
ਦੇ
ਹਾਂ
ਇਹਦੀ ਨਾ ਇੱਕ ਤਾਂ ਇਹਦਾ ਟੁੱਟ ਗਿਆ ਵਿੱਚ ਦੇ
ਹੂੰ ਚੱਲ
ਆਹ ਪ੍ਰੋਜੈਕਟ ਸਹੀ ਨਿਕਲਦਾ, ਇਹਦਾ ਗਲਤ ਨਿਕਲਦਾ ਦਾ।
ਹੂੰ
ਉਦੋਂ ਤਾਂ ਹੀ ਨਹੀਂ ਵੱਜਦੀ ਹੈ
ਚੱਲ ਤੋ।
ਉਹ ਕਰਤੀ ਠੀਕ ਫਿਰ। ਖੜ ਜਾ ਖੜ ਜਾ ਖੜ ਜਾ ਰੁਕ ਜਾ।
ਨਾ ਇੱਕ ਟਕਾਈ ਤੀ, ਟਕਾ ਕੇ ਜੀ ਕਰਿਆ ਤਾ ਕੰਮ।
ਹਾਂ ਇੱਥੇ ਉਦਣ ਦੀ ਕੱਢੀ ਹੋਣੀ ਹੈਗੀ ਵਿੱਚ, ਤੇਰੇ ਕੰਮ ਆਉਣਾ ਤਾਂ ਪੱਲੀ ਨੇ।
ਹੂੰ
ਹਾਂਜੀ, ਐਂ ਰੱਖੀ ਕੀ ਨਾ ਤੂੰ ਤਾਂ
ਕੀ ਹੋ ਗਿਆ?
ਠੀਕ ਹੈ ਜੀ।
ਚੱਲ ਲਦਾ ਦੇ ਹੋਣਾ ਜਾ ਬਿੰਦੂ ਇੱਕ ਵਾਰ। ਹਾਂ ਟੋਟਾ ਤਾਂ ਕੱਢ ਦੇ ਆਉਣ ਵੀ ਵਿੱਕੀ ਸਵਾਰ ਕੇ ਕਰ ਦੇ ਉੱਪਰ ਮੜ ਜਾ ਪੱਲੀ ਨੂੰ ਬਚਾ ਇਹਦੇ, ਇਹਦੀ ਕਰੀਏ ਸਾਫ ਸਫਾਈ ਕੱਲ ਕੋਲ ਨੂੰ ਇੱਕ ਵਾਰ ਫੇਰ ਸਵਾਰ ਕੇ ਚੱਜ ਹਲ ਕਰ। ਆਪਣਾ ਵੈਕਿਊਮਰ ਕਿੱਥੇ ਗਿਆ ਯਾਰ?
ਉਹ ਜਸਵੀਰ ਲੈ ਗਿਆ ਤਾਂ ਬਸ ਉਧਰ ਹੀ ਪਿਆ।
ਆ ਜਸਵੀਰ ਨਾਲ ਦੇ ਘਰੇ ਪਿਆ। ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਠੀਕ
ਹਾਂ ਬਿੰਦੂ ਸੇਠ
ਹੈ। ਚਾਹ ਚੱਕਰ ਚਾਹ ਪੀ ਲਈ ਤੀ ਉਹਨੇ ਬਿੰਦੂ ਨੇ?
ਚਾਹ ਪੀਣੀ ਸੀ ਉਹਨੇ, ਚਾਹ ਠੰਡੀ ਕਰਨ ਨੂੰ ਕਹਿ ਕੇ ਆ ਗਿਆ ਮੈਂ ਠੰਡੀ ਜਾਵੇ
ਅੱਛਾ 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 ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ।
ਪਤਾ ਨਹੀਂ। ਉਹ ਬਿੰਦੂ ਤੂੰ ਕੈਮਰੇ ਨੂੰ ਦੇਖ ਕੇ ਭੱਜੀ ਜਾਂਦਾ, ਜੱਦਾਂ ਵੀ ਕਹਿੰਦਾ ਵੀਡੀਓ ਨਹੀਂ ਬਣਾਉਂਦੇ।
ਸਮਾਨ ਲੈ
ਆ ਜਾ ਫਿਰ ਚਾਹ ਔਰ ਕਿੱਥੇ ਕਿਹੜਾ ਕੋਈ ਮੰਗਣ ਲੱਗਿਆ ਵੀ ਵੀਡੀਓ ਤੇ ਚਾਹ ਬਣਾਉਂਦੇ ਹਾਂ ਨਹੀਂ ਹੁਣ ਉਹਦਾ ਕਿਆ ਬਣਾਇਆ, ਤੇਰਾ ਕਿਆ ਰੰਗ ਦਾ?
ਆਏ ਕਿਹੜੇ ਚਾਹ ਖੋਲਣੀ ਤੇਰੀ ਭਾਈ। ਸਤਾਈ ਸੌ ਤਿੰਨ ਹਜ਼ਾਰ ਰੁਪਏ ਦਾ ਸਮਾਨ ਹੱਦੇ ਹੋ ਗਈ ਵਿੱਕੀ ਯਾਰ, ਇਹ ਕਰਦਾ ਕਿਆ ਇਹ?
ਹਾਂ ਬਿੰਦੂ
ਚਲੋ ਬੈਠੇ ਹੀ ਹੁਣ ਇਹ ਵੀ ਦੱਸ ਦਿਓ ਕਿਹੜਾ ਰੰਗ ਕਰੀਏ ਆਪਾਂ ਇਹ 'ਚ। ਜਿਹੜਾ ਜਿਹੜਾ ਪੀਲੀ।
ਨਹੀਂ ਤੂੰ ਚਾਹ, ਤੇਰੀ ਚਾਹ ਨੂੰ ਕਿਆ ਹੋਇਆ? ਖਤਮ ਕਰਤਾ? ਫਿਰ ਸਮਾਨ ਲੱਦੋ ਉਧਰ ਬਾਈ।
ਉਹ ਤਾਂ ਉਹਨੇ ਮੁੰਡੇ ਨੂੰ ਮੁੰਡੇ ਨੂੰ ਠੰਡਾ ਕਰਨ ਲਾਇਆ ਪਤਾ ਚਾਹ ਨੂੰ ਉਹਨੇ।
ਅੱਛਾ
ਹਾਂ
ਦੋ ਸਮਾਨ।
ਉਹ ਖੜ ਜਾ ਯਾਰ, ਪਹਿਲਾਂ ਇਹਨਾਂ ਨੂੰ ਝਾੜ।
ਝਾੜ ਲਾ ਪੁੱਠਾ ਸਿੱਧਾ ਜਿਹਾ ਕਰਕੇ, ਉਹ ਰਹਿਣ ਦੇ।
ਪਾਪੇ ਨਵਾਂ ਕੱਚਾ ਯਾਰ।
ਹਾਂ, ਨਵੀਂ ਨਿੱਕਰ, ਨਵੀਂ ਨਿੱਕਰ ਆ।
ਹਾਂ, ਨਵਾਂ ਕੱਚਾ ਨਹੀਂ ਹੈਗਾ। ਇਹਨੂੰ ਐਂ ਕਰ,
ਸਾਰਾ ਕੱਚਾ।
ਚੱਲ ਕਰ ਇਹਨੂੰ, ਹਾਂ, ਮੁੱਦਾ ਜਿਹਾ ਕਰ ਲੈ।
ਐਂ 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 ਕਰ ਲਾ।
ਇਹ ਚੱਕਰ ਪਤਾ ਕਿਆ ਹੋਇਆ, ਇੱਥੇ ਪਈ ਪਈ ਬਾਈ ਧੂੜ ਮਿੱਟੀ ਕਿਤੇ ਥੋੜੀ ਪਈ ਇਹਦੇ ਪਰ।
ਵੈਸੇ ਇਹ ਰੀਸੈਟ ਹੋ ਸਕਦਾ ਬਾਈ, ਇਹ ਲੱਕੜੀ ਸਹੀ ਆ।
ਹੋ ਕਰ ਦੇਣਾ ਬਸ ਬਸ ਮਿਸਤਰੀ ਦਾ ਗੱਲ ਚੱਲ ਰਹੀ ਹੈ ਹੁਣ।
ਕਰ ਦੇਣਾ ਇਹ ਉੱਥੇ ਬੈਠੇ ਕਰਨਾ ਆਪਾਂ ਨੇ ਪੋਲਟਰੀ ਫਾਰਮ ਚਾਹਦੇ ਪਰ।
ਦਸ ਪੰਦਰਾਂ ਹਜ਼ਾਰ ਰੁਪਏ ਲੱਗ ਗਿਆ, ਦਸ ਪੰਦਰਾਂ ਹਜ਼ਾਰ ਰੁਪਏ ਲੱਗ ਗਿਆ ਨਾ ਲੈਣਾ।
ਉਹ ਕਹਿੰਦਾ ਜਿੱਦਣ ਬੇਲ ਜਾ ਹੋਊਗਾ ਹੈ ਦਸ ਪੰਦਰਾਂ ਹਜ਼ਾਰ ਰੁਪਇਆ।
ਇੰਨੇ ਦਾ ਤਾਂ ਸਾਲਾ ਹੈ ਨਹੀਂ ਇਹ, ਪੈਂਹਠ ਸੌ ਦਾ ਤਾਂ ਨਵਾਂ ਆ ਜਾਂਦਾ, ਸੱਤ ਹਜ਼ਾਰ।
ਨਾ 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 ਨਾ, ਜ਼ਿਆਦਾ ਆਉਂਦੇ ਤੇ ਹੁਣ ਨਹੀਂ ਦਸ।
ਹਾਂ ਨਾ ਬਾਈ, ਹੁਣ ਤਾਂ ਵੀਹ ਪੱਚੀ ਹਜ਼ਾਰ ਦੇ, ਪੰਜਾਹ ਹਜ਼ਾਰ ਦੇ।
ਚਲ ਉੱਥੇ ਝਾੜ ਦੂੰਗੇ, ਲੈ ਜਾ ਪਾ ਵਿੱਚ ਇਹਨੂੰ।
ਆਹ ਚੀਜ਼ ਸੈੱਟ ਹੈ ਇਹਦੀ, ਆਹ ਪਾਉਣੀ
ਆ ਮੋਰੇ ਕਰਵਾ ਦੇਣਾ ਬਸ। ਪੰਜ ਚਾਰ ਹਜ਼ਾਰ ਦੇ ਵਿੱਚ ਐਨ ਏ ਵਨ ਕੰਡੀਸ਼ਨ ਬਣ ਜਾਣੇ, ਉੱਥੇ ਹੀ ਰੱਖਣੇ ਹੁਣ ਆਪਾਂ ਨੇ ਇਹ।
ਤੇ ਯਾਰ ਉਹ ਚੱਕੀ ਝਾੜੂ ਫੜਾ ਕਰ।
ਬਾਈ, ਉੱਤੇ ਆ ਕਰ ਲਈ ਹੁਣ ਕਾਹਨੂੰ।
ਉਹ ਮੱਕੜੀਆਂ ਗੱਡੀ 'ਚ ਵੜ ਜਾਣੀਆਂ ਇਹਨਾਂ ਨੂੰ, ਮੱਕ ਤੇ ਜਾਣਾ
ਕਿਆ ਹੋ ਗਿਆ? ਉਹ ਵੀ ਪੰਗਾ ਹੀ ਹੈ। ਹਾਂ, ਗੱਲ ਤਾਂ ਸੋਲਾਂ ਨੇ ਆ।
ਐ ਮੈਂ ਹੀ ਐ ਸੋਚਿਆ ਵੀ ਮੈਂ ਹੀ ਸਿਆਣਾ, ਮੈਂ ਹੀ ਸਿਆਣਾ, ਪਰ ਹੈ ਮੇਰੇ ਵੱਧ ਸਿਆਣੇ।
ਆਏ ਹੋ।
ਅੱਛਾ, ਕਹਿੰਦਾ ਮੈਂ ਹੀ ਸਿਆਣਾ ਵਾ, ਬਾਕੀ ਹੈ ਬਾਕੀ ਸਾਰੇ ਨਿਆਣੇ ਹੀ ਆ।
ਮੈਂ ਨਾ ਧੂੜੀ ਕਰਾ ਲਿਆ ਉੱਪਰ ਬਾਈ।
ਬਾਜਾ ਲੱਦ ਲਾ, ਬਾ ਹੋ ਗਿਆ ਸਾਫ।
ਇਹਨੂੰ ਮੈਂ ਕਿਹਾ ਲੱਦ ਕੇ ਇੱਕ ਵਾਰ ਦਿਨ ਤੋਰੀਏ, ਫਿਰ ਦੇਖਦੇ ਹਾਂ ਅੱਗੇ ਪ੍ਰੋਸੈਸ ਕਿਆ ਏ। ਮੈਂ ਸਾਰੇ ਤਾਰਨ ਵਾਸਤੇ ਵੀ ਦੋ ਬੰਦੇ ਚਾਹੀਦੇ ਉੱਥੇ।
ਕਰਨਾ ਮੇਰੇ ਨਾਲ ਜਾਣਾ ਤਾਂ ਮਧੂ ਨਹੀਂ, ਮਧੂ ਅੱਜ ਕਿਤੇ ਹੋਰ ਪਾਸੇ ਭੇਜਤਾ।
ਇੱਕ ਮਧੂ ਹੈਗਾ ਹੀ ਉੱਥੇ ਵਿੱਕਿਆ, ਤੂੰ ਚੱਲੀ ਨਾਲ, ਮਧੂ ਹੀ ਹੈਗਾ।
ਅੱਜ ਮੈਂ ਤੂੰ ਕਿਤੇ ਹੋਰ ਭੇਜਿਆ। ਚੱਲ ਬਸ।
ਕਿੱਦਾਂ ਗਾ
ਵਿੱਚ ਵੜ ਕਰਨਾ।
ਹਾਂ, ਹੈਗਾ ਹੈਗਾ। ਉਹ ਕਿੱਕਣਾ ਵੜੂਗਾ ਵਿੱਚ?
ਉਹ ਮੂਹਰੇ ਤੇ ਟਾਕੀ ਖੋਲ ਕੇ, ਉਹ ਟਾਕੀ ਖੋਲ ਕੇ ਵੜ ਜਾ।
ਖੜੇ ਨਹੀਂ ਹੋਣਾ ਤੇ ਤੂੰ ਤੂੰ ਟਾਕੀ ਖੋਲ ਕੇ ਉੱਥੇ ਹੱਥ ਪਾ ਲੈ ਵਿੱਕੀ।
ਚੱਕ ਲਾ ਉਹਨੂੰ ਆ ਕੇ, ਆਣ ਤੋਂ ਨਹੀਂ ਪੁੱਤ ਨਾ, ਉਹ ਕੇ ਹੱਥ ਪਾ ਉਹਨੂੰ, ਆਹੀ ਤਾਂ ਤੈਨੂੰ ਬੁਲਾਇਆ। ਚੱਕ ਲਾ ਉਹਨੂੰ ਅੱਗੇ ਨੂੰ।
ਚੱਲ ਵੇ ਪਾ ਹੱਥ, ਚੱਕ ਮੜ ਜਾ ਉੱਪਰ ਨੂੰ। ਹਾਂ, ਤੂੰ ਛੋਟਾ ਜਿਹਾ ਵੜ ਸਕਦਾ ਵਿੱਚ।
ਆਪਾਂ ਨੂੰ
ਚੱਲ ਨਿਕਲ ਜਾ,
ਬਸ ਠੀਕ ਹੈ, ਬਸ ਮੈਂ ਕਹਿੰਦਾ ਵਿੱਕੀ ਰਹਿਣ ਦੇ
ਇੱਕ ਗੱਡੀ ਹੋਰ ਲੈ ਕੇ ਆਉਣੀ ਪੈਣੀ ਆ।
ਨਿਕਲ ਜਾ, ਹੋਰ ਕਰ ਲੈਂਦੇ ਗਾਂ ਨੂੰ ਕਿ ਪਿੱਛੇ ਤੇ ਦੂਆ ਦੂਆ।
ਬਸ। ਦੋਵੇਂ ਨੂੰ ਇਹਦੇ ਪਰ ਮੁੱਦੇ ਮਾਰ ਦੇ ਦੋਹਾਂ ਨੂੰ।
ਇੱਕ ਵੱਜ ਜੂਗਾ, ਇੱਕ ਨਹੀਂ ਵੱਜਣਾ।
ਵੱਜ ਜਾਣਾ ਤੂੰ ਹੇ।
ਬੇਸ ਕੱਢ ਕੇ ਰੱਖਤੀ ਬੇਸ।
ਹੈਂ, ਕਿਆ ਚੀਜ਼? ਹਾਂ, ਇਹਦੇ ਕਰਕੇ ਕੱਢ ਕੇ ਰੱਖੀ ਹੈ।
ਚੱਲਦੀ ਤਾਂ ਹੈ ਨਹੀਂ ਨਾ ਉਦੋਂ ਚੱਲੀ।
ਚਲੋ ਥੋੜੀ ਜਿਹੀ ਗਾਹਾਂ ਨੂੰ। ਇਹ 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 ਖੁੱਲ੍ਹਦੇ ਗਿਰ ਜਾਣਾ ਉਹਨੇ ਵਿੱਚ ਤੇ। ਐ ਐ ਐ ਐ ਗਿਰਨੇ ਵਾਲੀ ਕੰਮ ਹੋਇਆ ਵਾ।
ਕਿੱਡਾ ਮੱਕੜਾ ਸੀ।
ਗਿਰ ਗਿਆ, ਗਿਰ ਗਿਆ, ਬਸ ਗਿਰ ਗਿਆ, ਗਿਰ ਗਈ, ਗਿਰ ਗਈ, ਗਿਰ ਗਈ।
ਇੱਧਰ ਜਾਂਦੇ
ਇਹ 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 ਮੈਂ ਕਹੀ ਜਾਂਦਾ ਵਿੱਚ ਤੇ ਨਿਕਲ ਕੇ ਗਿਰ ਗਈ। ਇਹ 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 ਉੱਪਰ ਤਾਰਾਂ ਵੀ ਤੋੜਤੀਆਂ ਸੀ।
ਦੇਖ ਦੇਖ ਦੇਖ।
ਇਹ ਇਹ ਚੱਲ ਠੀਕ ਹੈ।
ਬੰਨਣਾ
ਇਹ ਨਾਮ ਇਹ ਉਹ ਹੈ ਤਾਂ ਉਰੇ ਜਿੱਡਾ ਹੀ ਯਾਰ, ਚੱਕਰ ਕਿਆ ਹੋਇਆ ਇਹ? ਉਹ
ਅੱਛਾ, ਸਿੱਧਾ ਹੋ
ਆ ਆ ਪਾਪਾ ਫਸਦਾ, ਕੱਢੇ ਲੈ ਇਹਨੂੰ ਵਿੱਚ ਤੇ।
ਕਾਹਤੇ ਫਸਿਆ? ਕੱਢ ਦੇ ਇਹ।
ਫੜੀ ਉਹਨੂੰ, ਥੱਲੜਾ ਫੜ ਲਾ ਜਗੜ ਜਾ।
ਨਹੀਂ ਕਿਸੇ ਲੱਖਾਂ ਚ ਫ
ਉਹ ਆਹ ਫੜ ਲੈ ਕੱਲਾ। ਹਾਂ ਹਾਂ
ਕਰ ਦਵਾਂ ਇਹ?
ਹਾਂ, ਕੱਢ ਲਾ, ਜਦਾ ਜਦਾ ਕਰ ਲਾ।
ਹਾਂ, ਚੱਲ
ਮੈਂ ਕਹਿੰਦਾ ਵਿੱਕੀ, ਇਹਦੇ ਵਿੱਚ ਉਹ ਲਵਾ ਰਖਾ ਕੇ ਜਿਹੜੀ ਆਪਣੀ ਦੂਈ ਕੁਰਸੀ ਟੁੱਟੀ ਹੋਈ ਇਹਦੇ ਪਰ ਰੱਖ ਨਹੀਂ ਹੋ ਜੂਗੀ?
ਰੱਖ ਹੋਰ ਨਹੀਂ
ਹਾਂ, ਚਲ ਕੋਈ ਨਹੀਂ, ਹੁਣ ਦੇਖਦੇ ਹਾਂ ਕਿਆ ਬਣਿਆ।
ਰੱਖ ਦੇ।
ਚੱਲ ਉਹ ਵੀ ਰੱਖ ਦੋ, ਉਹ ਰੱਖ ਦੋ, ਪੁੱਠਾ ਮਾਰ ਦੋ ਇੱਥੇ। ਆਹਾ, ਫੇਰ ਪਾਪਾ ਜੀ ਦੇ ਪਿੱਛੇ ਬੰਨੀ ਹੈ।
ਹਾਂ, ਸਾਈਕਲ ਜਾਣਾ ਤਾਂ ਹੈਗਾ ਉਧਰ ਨੂੰ।
ਸਾਈਕਲ ਤਾਂ ਜਾਣਾ ਹੀ ਉੱਧਰ ਨੂੰ।
ਆ ਤਾਂ ਮੋਟਰਸਾਈਕਲ ਪਰ ਚੱਲ ਜੂਗਾ।
ਕਰ ਦਵਾਂ ਇਹ?
ਨਿਕਲਦਾ ਨਹੀਂ, ਨਹੀਂ ਨਿਕਲਦਾ।
ਹਾਂ, ਤਾਂ ਮੱਜਣ ਮੁੱਦਾ ਫਿਰ।
ਉਹ ਦਿਖਾ ਦੇ
ਲੈ, ਇਹਨੂੰ ਵੇਖ ਲਾ ਕੇ ਪੱਟ ਲਿਆ ਤਾਂ।
ਉੱਥੇ ਚਲੇ ਗਏ।
ਹਾਂ, ਕੋਈ ਗੱਲ ਨਹੀਂ, ਫੇਰ ਚਲੇ ਜਾਊਗਾ, ਬਾਪੂ ਦੀ ਇੱਛਾ ਹੈ।
ਆ ਤਾਂ ਲਿਆਂਤੀ।
ਲੈ, ਸਾਰੀ ਖੋਲ ਖੋਲ ਕੇ ਰੱਖਤਾ। ਹਾਂ,
ਲੈ ਹੁਣ ਹਲਕੀਆਂ ਏ।
ਇਹ ਹੁਣ ਹਲਕੀ ਹੋ ਗਈ ਹੈ। ਇਹਨਾਂ ਨੂੰ ਹੁਣ ਇੱਕ ਦੂਜੇ ਦੇ ਵਿੱਚ ਫਸਾ ਤੇ ਜਿੱਕਣਾ ਕੁਰਸੀਆਂ 'ਚ ਫਸਦੀਆਂ ਹੁੰਦੀਆਂ।
ਨਹੀਂ, ਪੁਰਾਣੀ ਫਸਣਾ ਜੀ, ਪੂਰੇ ਪੂਰੇ ਸਾਈਜ਼ ਹੈ ਇਹਨਾਂ ਦੇ।
ਹਾਂ, ਇਹ ਸਾਈਜ਼ ਪੂਰਾ ਪੂਰਾ ਹੀ ਹੈ।
ਹਾਂ,
ਨਹੀਂ, ਹਾਂ, ਇਹ ਵੀ ਨਹੀਂ ਬਣਦੀ ਗੱਲ। ਹੂੰ
ਬਣ ਸਕਦੀ ਹੈ, ਪਰ ਰੱਖਣੇ ਹੋਣਾ ਕਦੇ ਨਾ।
ਇਹ ਹਾਂ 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 ਹਾਂ, ਪਰਲੇ ਪਾਸੇ, ਪਰਲੇ ਪਾਸੇ, ਪਰ- ਹਾਂ ਹਾਂ, ਨਹੀਂ, ਇਹ- ਇਹ- ਇੱਕ ਪਾਸੇ। ਹਾਂ, ਬਣ ਗਈ ਗੱਲ। ਟਕਾ ਦਿਓ ਬਸ ਇੱਥੇ ਟੇਗੀ ਦੋਹਾਂ ਨੂੰ ਚੱਕ ਕੇ।
ਚੱਕ
ਹਾਂ, ਨਹੀਂ ਹਟਦੇ ਨਹੀਂ, ਹਟਦੇ ਨਹੀਂ ਤੁਸੀਂ।
ਬੰਨ ਤਾਂ ਹੋਣੀ ਹੈ।
ਨਹੀਂ
ਅੱਛਾ, ਇੱਕ ਤਾਂ ਟੇਗੀ, ਇਹਨੂੰ ਵਿੱਚ ਫਸਾ ਦੇ ਸੌਰੀ ਨੂੰ, ਕਿਸੇ ਨੂੰ ਲਟਕਾ ਲੈ। ਨਹੀਂ ਨਹੀਂ, ਇਹ ਸਭ ਲਟਕਾਈ। ਏ ਏ ਏ ਏ ਏ ਏ ਏ ਹਾਂ, ਮੜੀ ਇੱਕ ਬੰਨ ਹੋਣਾ ਹੁਣ ਇਹ।
ਇੱਧਰ ਕਰ ਅੱਧ ਪਰਲੇ ਪਾਸੇ ਡੰਡਾ। ਹੁਣ ਬੰਨ ਲਓ। ਹਾਂ,
ਨਹੀਂ ਜਾਂਦਾ ਇੰਨੀ ਕਿਹੜੀ ਗੱਡੀ ਭਜਾਉਣ ਵਾਲਾ ਰੌਲਾ,
ਬਸ ਠੀਕ ਆ, ਗੱਡੀ ਸਲੋ ਸਲੋ ਹੀ ਲੈ ਕੇ ਜਾਈ।
ਹੈ ਵੀ।
ਭਜਾਉਣ ਵਾਲਾ ਤਾਂ ਕੰਮ ਹੈ
ਕੰਨ ਬਾਈ ਨੂੰ ਬਿਠਾ ਲਾ ਉਹਦੇ ਇੱਥੇ, ਫੜ ਕੇ ਬਹਿ ਜੂਗਾ ਅੰਦਰ ਤੇ।
ਕਰਨ।
ਗੱਲ ਵੀ ਠੀਕ ਆ।
ਅਰੇ ਆ ਲੋੜ ਨਹੀਂ ਫੜਨ ਦੀ ਯਾਰ।
ਚਲ ਬਸ ਠੀਕ ਆ ਫਿਰ, ਉਹ ਤਾਂ ਜਾਣਾ ਹੀ ਆ ਉਹਨੇ ਤੇਰੇ ਨਾਲ, ਗੱਲ ਤਾਂ ਉਹ ਹੈ।
ਆ ਚੱਲੀਏ।
ਵਿੱਕੀ, ਆ ਵੀ ਚੱਕ ਯਾਰ ਆ ਡੱਬਾ, ਇਹਨੂੰ ਵੀ ਰੱਖ ਲੈ ਮੂਹਰਲੇ ਪਾਸੇ ਇੱਥੇ ਨੂੰ। ਅੱਛਾ, ਮੂਹਰ ਹੀ ਰੱਖਤਾ ਉਹ।
ਹੂੰ,
ਜਾ ਜਾ, ਹਾਂ ਹਾਂ,
ਤੂੰ ਇੱਥੇ ਵੜ ਜਾ।
ਉਹ ਆਹ ਡੱਬਾ ਚੱਕ ਵਿੱਕੀ, ਬੜਾ ਕੱਪੜਿਆਂ ਵਾਲਾ ਆਹ ਇੱਕ ਇਹ ਹੈਂ।
ਬਿੰਦੂ ਪੱਗਾਂ ਮੰਗਦਾ, ਮੈਨੂੰ ਕਹਿੰਦਾ ਪੱਗਾਂ ਦੇ ਦੋ ਮੈਨੂੰ ਦੋ ਤਿੰਨ।
ਪਹੁੰਚ ਗਏ ਜੀ। ਹੈਂ, ਪੱਖਾ ਅੱਛਾ ਕ- ਆ ਕੇ ਕਰਨੇ ਚਲਾਇਆ ਪੱਖਾ ਕਿ ਪੱਖੇ ਦੀ ਕਰਨ ਪੱਖਾ ਕਿੱਦਾਂ ਕਿ ਚੱਲਦਾ ਕਿ ਬੈਠਾ ਕੋਈ?
ਰਾਜੂ ਬਾਈ ਬੈਠਾ
ਅੱਛਾ, ਫਿਰ ਤਾਂ ਠੀਕ ਹੈ।
ਆਇਆ, ਅੰਦਰ ਰੱਖਿਆ ਉੱਧਰ।
ਹੈਂ, ਉਹ ਉੱਥੇ ਹੀ ਰੱਖ ਲਾ ਹਲ, ਉਹ ਠੀਕ ਕਰਵਾ ਦੇਣਾ, ਮੈਂ ਕਹਿ ਦੇਣਾ ਬਸ ਉਹਨੂੰ ਇੱਕ ਅੱਧੇ ਦਿਨ ਚ ਹੁਣ। ਬਾਈ ਆ ਜਾ ਮਾੜਾ ਜਿਹਾ ਕਹੋ।
ਓ ਰਾਜੂ ਬਾਈ,
ਓ ਮੈਂ ਵੀਡੀਓ ਸ਼ੀਡੀਓ ਬਣਾ ਛੱਡਦਾ ਫਿਰ।
ਆਪਾਂ ਫਾਰਮ ਕਰ ਚਲਾਂਗੇ।
ਇਹਦੇ ਪਰ ਵਿੱਕੀ ਹੁਣ ਠੀਕ ਹੈ, ਇੱਥੇ ਕਰੀ ਆਈ ਕੰਧ, ਕੰਧ ਕਰਾ ਕੇ ਹਿੱਟ ਜੀ ਲਾ ਕੇ ਨਾਲੇ ਕਰਦਾ ਹੋਵੇਗਾ ਗੱਲ ਮੁੰਡੇ ਗੱਲ, ਕੁੰਡੀਆਂ ਲੱਗਣੀਆਂ ਸਾਈਡਾਂ ਪਰ ਪਰਦਾ ਬੰਨਣ ਨੂੰ।
ਹਾਂ, ਪਰਦਾ ਬੰਨਣਾ ਹੈ ਪਰ।
ਕਰੀਏ ਕੰਮ ਸ਼ੁਰੂ ਹੋਏ ਬਾਬੇ ਦੇ ਨਾਮ ਲੈ ਕੇ। ਮਿਲੋ ਜੀ ਰਾਜੂ ਬਾਈ ਨੂੰ ਵੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ, ਖੇਤਾਂ 'ਚ ਆਨੰਦ ਲੈ ਲਿਆ ਜਾ ਰਿਹਾ ਹੈ।
ਬਸ ਘੰਟਾ ਲਾਤਾ ਪਹਿਲਾਂ ਉਹ ਸਾਫ ਸਫਾਈ ਵਾਲੇ ਦੁਆਲੇ, ਗਰਮੀ ਬਹੁਤ ਆ ਸਾਜਰੀ।
ਹਾਂ, ਬੱਟ ਤਾਂ ਹੈਗਾ ਤਾਂ ਧੁੱਪ ਕਿਹੜੇ ਹਿਸਾਬ ਨਾਲ ਨਿਕਲੀ ਸੀ ਪਹਿਲਾਂ, ਹੁਣ ਬੱਦਲਵਾਈ ਜੀ ਹੋ ਗਈ ਦੁਬਾਰੇ, ਨਹੀਂ ਤਾਂ ਇੱਕ ਵਾਰ।
ਬੱਦਲ ਬਾਈ ਫੇਰ ਘੁੱਟਣੇ ਆ, ਬਾਕੀ ਤੇਰਾ ਆਹੀ ਦੋ ਘੰਟੇ ਲੱਗ ਜਾਂਦੇ ਪਹਿਲਾਂ, ਨਾਲੇ ਕਸਰਤ,
ਹੂੰ
ਹੂੰ
ਨਾਲੇ ਕਹਿੰਦਾ ਪੁੰਨ ਨਾਲੇ ਸਫਾਈਆਂ।
ਇਹ ਤਾਂ ਹੈ ਗੱਲ।
ਉਹਨੇ ਨਵੇਂ ਬਣਾਉਣੇ ਆ, ਨਵੇਂ ਬਣਾਉਣੇ ਆ।
ਹੈਂ, ਇਹਨਾਂ ਦੇ ਇਹਨਾਂ ਦੇ ਕਰ ਦੇਣੇ, ਨਵੇਂ ਬਣਾ ਦੇਣੇ ਇਹ, ਇੱਥੇ ਹੀ ਰੱਖ ਦੇਣੇ ਇਹ।
ਠੀਕ ਹੈ।
ਤੇ ਤੂੰ ਕੁਰਸੀ 'ਤੇ ਬਹਿ ਕੇ ਤੰਗ ਹੁੰਦਾ ਥੋੜਾ ਜਿਹਾ, ਇਹਨਾਂ ਪਰ ਬੈਠਿਆ ਕਰੀ।
ਹੂੰ
ਬਚਾ ਕੇ ਬਚਾ ਕੇ ਬਚਾ ਕੇ।
ਵੀ ਉਹ ਬਾਈ ਚੀਜ਼ ਹੋਰ ਜਗ੍ਹਾ ਚਲੀ ਜਾਣੀ ਕੁਰਸੀ, ਇਹ ਫਿਰ ਦਫ਼ਤਰ ਵਿੱਚ, ਦਫ਼ਤਰ ਨੂੰ ਜਿੰਦਾ ਲੱਗਾ ਰਹਿੰਦਾ ਫਿਰ।
ਇਹ ਵੀ ਇਹ ਵੀ ਗੱਲ ਹੁੰਦੀ ਹੈ।
ਦਫ਼ਤਰ ਵਿੱਚ ਜ਼ਰੂਰੀ ਕਾਗਜ਼ ਪੱਤਰ ਹੁੰਦੇ, ਕੰਪਿਊਟਰ ਕੰਪਿਊਟਰ ਪਿਆ ਹੁੰਦਾ, ਸਮਝਿਆ।
ਹਾਂ,
ਇੱਕ ਮੂਰਲੀ ਸੀਟ ਪਰ ਪਿਆ ਬਾਈ ਇਹਦਾ ਨਾਲ ਦਾ ਉੱਧਰ ਦੀ ਸਾਈਡ।
ਉਧਰ ਸਰਨੇ ਚਾਚੇ ਵਾਲੇ ਧਾਨ ਕਦ ਵੱਢ ਹੋਏ ਬਾਈ?
ਉਹ ਪਰਸੋਂ
ਅੱਛਾ, ਪਰਸੋਂ ਵੱਢ ਹੋਏ। ਹੈਂ,
ਪਰਸੋਂ ਵੱਢ ਹੋਇਆ, ਕੱਲ੍ਹ ਦੇ ਗਏ ਵੇ ਖੰਨੇ ਨੂੰ, ਮੈਨੂੰ ਲੱਗਦਾ ਪਤਾ ਨੀ ਲੱਗੇ ਪਤਾ ਨਹੀਂ ਉਹ ਸਰਬਜੀਤ ਮੁੜਿਆ ਨਹੀਂ ਲੱਗਦਾ ਮੈਨੂੰ।
ਅੱਛਾ। ਹੂੰ ਹਾਂ, ਇਹ ਤਾਂ ਬਣ ਬੈਠਣ ਜੋਗੇ ਤਾਂ ਹੋ ਗਏ ਫਿਰ ਵੀ।
ਬੈਠਣ ਜੋਗੇ ਤਾਂ ਹੋ ਗਏ,
ਕਰਨ ਅੱਛਾ, ਨਿਕਲੇ ਨਿਕਲੇ ਨਿਕਲੇ। ਚੱਲ ਬਾਅਦ 'ਚ ਚੱਕ ਲੂੰਗੇ ਇਹ ਤਾਂ।
ਵਾਹ, ਇਹਦੇ ਚ ਵਜਣ ਸਾਲੇ ਦਾ
ਵਜਨ ਫਿਰ ਇੰਨਾ।
ਡਬਲ ਡਬਲ ਟ੍ਰਿਪਲ ਹੋ ਗਿਆ ਨਾ ਇਹ।
ਹਾਂ,
ਮੈਂ ਤਾਂ ਕੌਮੀ ਨਹੀਂ ਪਾੜਤਾ ਇੱਥੇ ਦੇ
ਹੂੰ ਚੱਲ ਕੋਈ ਨਹੀਂ, ਤਾਂ ਕਿਆ ਹੁਣ ਕੱਪੜਾ ਚੜਵਾ ਕੇ ਆਪਾਂ ਨੇ
ਤਾਂ ਉਹਦੇ ਪਰ ਮਾਰ ਦੇਣਾ, ਨਾਲ ਕਿਸੇ ਬਾਲਟੀ ਚ ਬਾਜ ਜਾਂਦਾ ਬਸ।
ਟੁੱਟ ਜਾਣਾ ਉਹਨੇ, ਫਿਰ ਫਿਰ ਕਟਾਈ ਹੋਣੀ ਇਹਦੀ।
ਇਹ ਸਾਰੀ ਖੋਲ ਕੇ ਧੋਣੀ ਪੈਣੀ ਸਿਰੇ ਤੋਂ ਸਿਰੇ ਤੱਕ ਇੱਕ ਵਾਰ ਹੁਣ।
ਇਹ ਹਾਂ ਧੋ ਦੇਣਾ।
ਬਾਲਟੀਆਂ ਨੇ।
ਹਾਂ, ਵਿੱਚ ਵਿੱਚ ਇਹਨਾਂ ਦੇ ਵਿੱਚ ਵੀ ਉਹਨਾਂ ਮਿੱਟੀ ਜਿਹੀ ਢੇਰਨੀ ਜਿਹੀ ਲਾ ਲਈਆਂ ਵਿੱਚ ਮਿੱਟੀ ਦੀਆਂ।
ਹੂੰ
ਚੱਲ ਕੋਈ ਨਹੀਂ, ਜਿਹਨੇ ਜਿਹਨੇ
ਇਹ ਵੀ ਅੜਨ ਲੱਗ ਗਿਆ, ਦੇਖੋ।
ਅੜਨ ਲੱਗ ਗਿਆ।
ਆੜ ਨਹੀਂ ਲੱਗਿਆ।
ਅੜ ਗਿਆ।
ਲੈ
ਨਹੀਂ,
ਆਹ ਦੇਖੋ।
ਕਿੱਥੇ ਲੈ?
ਦੇਖੋ, ਖੜ ਜਾਓ।
ਹਾਂ,
ਉਹ ਫਿਰ ਤਾਂ ਜਰਜੀ ਤਾਂ ਲੱਗਣੀ ਉਹਦੀ ਹੱਲ ਖੜਨ ਖੜਨ ਦੇ ਤਾਂ ਫਿਰ।
ਇੰਨਾ ਕੁ ਹੁਣ ਫਰਕ ਪੈਣਾ ਹੀ ਹੈ।
ਗਰਦ ਪੈਂਦੀ ਵਿੱਚ, ਉਹ ਖੁੱਲੇ ਆ ਨਾ, ਇਹਦੇ ਇੱਕ ਵਾਰ ਪਾਣੀ ਛੱਡੇ ਦੇ ਬਾਅਦ ਚੱਲਣਾ ਕੰਮ।
ਹੂੰ ਚਲੋ ਜੀ, ਮਿਲਦੇ ਆਂ ਫਿਰ ਥੋੜੀ ਦੇਰ ਤੱਕ। ਹੂੰ
ਮੋਟਰ ਛੱਡ ਕੇ ਭੁੱਲ ਜਾਂਦੇ ਜੀ।
ਯਾਰ ਮੋਟਰ ਛੱਡ ਕੇ ਭੁੱਲ ਜਾਂਦੇ, ਗੱਲ ਤੇਰੀ ਸੋਲਾਂ ਆਨੇ ਆ। ਹੂੰ
ਉੱਥੇ ਲਾ ਦੋ ਬਾਈ ਉਹ।
ਅਲਾਰਮੇ ਲਾਉਣਾ ਪੈਣਾ ਹੁਣ, ਕਰਨਾ ਪੈਣਾ ਕੋਈ ਨਾ ਕੋਈ ਹੀਲਾ। ਉਹ ਤੇਰੀ, ਅੱਛਾ ਸਾਹਮਣੇ ਵਾਲੀ ਕੰਧ ਕਰਤੀ ਫਿਰ ਗੂੜੇ ਰੰਗ 'ਚ ਹੈ।
ਹਾਂ, ਸਮਝ ਜਾਂਦੇ ਪੂਰੀ ਤਰ੍ਹਾਂ ਵੀ।
ਠੀਕ ਹੈ ਠੀਕ ਹੈ ਠੀਕ ਹੈ। ਆਹ ਤਾਰ ਦੇਣਾ ਤਾਂ ਹੁਣ ਵਿਚਾਰਾ ਮਾਤੜ ਵੀ, ਕੋਈ ਗੱਲ ਨਹੀਂ। ਠੀਕ ਹੈ ਯਾਰ, ਕਲਰ ਸੋਹਣਾ ਲੱਗਦਾ ਇੱਧਰ ਵੀ ਆ ਵੀ। ਆਹ ਘੈਂਟ ਗੱਲਬਾਤ ਬਣ ਗਈ। ਛੱਤ ਪਰ ਵੀ ਮਾਰਤਾ ਉੱਪਰ, ਵਧੀਆ ਕਰਿਆ।
ਹਾਂਜੀ।
ਚੱਲ ਇਹ ਵੀ ਨਿਬੇੜਤਾ ਕੰਮ। ਹੁਣ ਇਹਦੇ ਆਲੇ ਦੁਆਲੇ ਬਣਾ ਦੀ ਉਹ ਗੁਲਾਬੀ ਰੰਗ ਵਾਲਾ,
ਠੀਕ ਹੈ ਜੀ।
ਠੀਕ ਹੈ ਨਾ,
ਓਕੇ।
ਜਿਹੜਾ ਸਾਈਡਾਂ ਪਰ ਤੋਂ ਡਿਜ਼ਾਈਨ ਜਾਂ ਕਿਹੜਾ ਕਿਆ ਕਹਿੰਦਾ ਉਹ ਬਾਰਡਰ, ਬਾਰਡਰ, ਹਾਂ ਬਾਰਡਰ ਬਣਾ ਲਈ।
ਠੀਕ ਹੈ ਜੀ, ਬਾਰਡਰ।
ਬਸ ਜਗਾੜ ਲਾਇਆ ਵਾ, ਮਾੜਾ ਜਿਹਾ ਧਿਆਨ ਕਰ ਪੁੱਤ, ਹਿੱਲਣੇ ਹੁੱਲਣੇ ਤੇ ਮਾੜਾ ਜਿਹਾ ਕਹਣਾ ਕਿਤੇ ਦੇਖੀ ਕਿਤੇ ਇੱਧਰ ਨੂੰ ਬਾਈ ਯਾਰ ਉਹੀ ਕੰਮ ਹੋਵੇ ਕਿਤੇ। ਥੋੜਾ ਧਿਆਨ ਕਰ ਬਹੁਤਾ ਹਿੱਲੀ ਹੁੱਲੀ ਨਾ, ਪਿਆਰ ਮੁਹੱਬਤ ਨਾਲ ਕੰਮ ਚਲਾ ਲਾ। ਬਸ ਚੱਲ ਤੇਰੇ ਰਹਿ ਵੀ ਆ ਕੁਚੀ ਗਈ, ਚੱਕ ਕੇ ਕਰੇ ਲੈ ਇੱਧਰ ਨੂੰ ਮੈਂ ਤਾਂ ਕਹਿੰਦਾ। ਹੂੰ ਹੋਰ ਚੀਜ਼ਾਂ ਵੀ ਵੀਹ ਚੀਜ਼ਾਂ ਨੂੰ ਰੰਗ ਕਰਤੇ ਨੇ ਗਰੇ ਟੋਟੇ ਵੀ ਸਾਡੇ ਸਾਰਾ ਕੁਛ ਕਰਤਾ ਉੱਪਰ ਥੱਲੇ ਪਤਾ ਨਹੀਂ।
ਮੱਕੀ ਮੁੱਕੀ ਫੋਲ ਦੋ ਜੀ, ਫੋਲਣੀ ਧੁੱਪ ਚੜੀ ਹੋਈ ਆ।
ਹੈਂ
ਮੱਕੀ ਫੋਲ ਦੋ ਜੀ, ਫੋਲਣੀ ਜੀ ਮੱਕੀ।
ਮੱਕੀ ਨਾ, ਮੱਕੀ ਤਾਂ ਠੀਕ ਹੈ, ਇਹਦਾ ਕੋਈ ਫੋਲਣ ਵਾਲਾ ਕੰਮ ਨਹੀਂ ਹੈਗਾ। ਠੀਕ ਹੈ ਜੀ, ਹੁਣ ਅਗਲੇ ਬਲੌਗ 'ਚ ਮਿਲਦੇ ਹਾਂ ਤੁਹਾਨੂੰ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ।